Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਸਹਿਬਾਜਪੁਰਾ ਨੇੜੇ ਰਾਏਕੋਟ ਦੀ ਆ। ਅੱਜ ਅਮਨੇ ਵੀਰ ਕੋਲ ਆਏ ਸੀਗੇ, ਦੋ ਝੋਟੀਆਂ ਤੇ ਇੱਕ ਬੈੜ ਵਿਕਾਊ ਆ ਵੀਰ ਕੋਲ, ਤੇ ਲੈਨੇ ਆ ਡਿਟੇਲ। ਹੋਰ ਅਮਨੇ, ਠੀਕ ਆ ਵੀਰੇ?
ਠੀਕ ਆ ਵੀਰੇ, ਹੋਰ ਕਾਇਮ ਹੋ?
ਠੀਕ ਆ? ਹਾਂ ਹਾਂ ਵਧੀਆ ਆ। ਪਹਿਲੀ ਝੋਟੀ ਦੀ ਕੀ ਡਿਟੇਲ ਆ ਵੀਰੇ?
ਝੋਟੀ ਇਹ ਸੂਣ ਵਾਲੀ ਆ, ਚਾਰ ਪੰਜ ਦਿਨ ਰਹਿੰਦੇ ਆ ਇਹਦੇ।
ਚਾਰ ਪੰਜ ਦਿਨ ਰਹਿੰਦੇ ਆ।
ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦਿੰਦੀ ਆ।
ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦਵਾ ਦੀ ਗੇੜਾ ਦਾ ਆਪਾਂ?
ਹਾਂਜੀ ਹਾਂ।
ਹਾਂ ਦਾ ਦਵਾ ਕਰਾਂ ਗੇੜਾ। ਚੌਦਾਂ ਪੰਦਰਾਂ ਕਿਲੋ ਵੀਰ ਕਹਿੰਦਾ ਦੁੱਧ ਦੇ ਦੂਗੀ। ਤੇ ਥਣ ਥੁਣ ਦੇਖ ਲਓ ਤੁਸੀਂ, ਵਧੀਆ ਲੱਗੇ ਹੋਏ ਆ। ਤੇ ਕਿੰਨੇ ਕੁ ਦਿਨ ਲੈ ਜੂ ਹਜੇ?
ਇਹਦੇ ਪੰਜ ਚਾਰ ਕੁ ਦਿਨ ਹੀ ਰਹਿੰਦੇ ਆ।
ਪੰਜ ਚਾਰ ਕੁ ਦਿਨ ਰਹਿੰਦੇ ਆ।
ਹਾਂ,
ਫੇਰ ਤਾਂ ਹਜੇ ਵਧੀਆ ਬਣ ਜੂ ਹਨਾ ਪੂਰੀ।
ਬਹੁਤ ਵਧੀਆ ਬਣੂਗੀ।
ਦਰਸ਼ਕ ਵੀਰੋ, ਪੂਰੀ ਵਧੀਆ ਬਣੂਗੀ, ਤੁਸੀਂ ਦੇਖ ਸਕਦੇ ਹੋ। ਸਿੰਗਾਂ ਸੁੰਗਾਂ ਦੀ ਥੋੜੀ ਦੇਖ ਸਕਦੇ ਹੋ, ਵਧੀਆ ਹੈਗਾ। ਤੇ ਲੇਵਾ ਵਗੈਰਾ ਤੁਸੀਂ ਚੈੱਕ ਕਰ ਲਓ, ਐਨ ਵਧੀਆ ਪਈ ਆ। ਮੋੜ ਲਿਆ ਕਰਾਂ ਵੀਰੇ। ਤੇ ਕੱਦ ਕਾਠ ਦੀ ਵੀ ਚੰਗੀ ਆ ਝੋਟੀ। ਤੇ ਦੁੱਧ ਵੀਰ ਕਹਿੰਦਾ ਕਿੰਨਾ, ਚੌਦਾਂ ਕਿਲੋ ਦਿੱਤਾ ਪਹਿਲਾਂ?
ਹਾਂ ਜੀ ਹਾਂ।
ਕਿਵੇਂ ਸੂਏ ਸੂਣਾ ਇਹਨੇ ਹੁਣ?
ਇਹਨੇ ਦੂਜੇ ਸੂਣਾ।
ਦੂਜੇ ਸੂਏ ਸੂਣਾ ਗਾ ਵੀਰ ਕਹਿੰਦਾ। ਤੇ ਚੌਦਾਂ ਕਿਲੋ ਦੁੱਧ ਪਿੱਛੋਂ ਦਿੱਤਾ ਗਾ। ਤੇ ਕਰ ਜੂ ਸੋਲਾਂ ਕਿਲੋ ਇੱਕ ਹੀ?
ਕਰ ਜੋ ਕਰ ਜੋ।
ਕਰ ਜੂਗੀ ਇੱਕ ਹੀ। ਥੋੜੀ ਜਿਹੀ ਚੱਲ ਗਰਮੀ ਦੀ ਪ੍ਰੋਬਲਮ ਆ, ਹੋਰ ਤਾਂ ਕੀ ਆ ਹਨਾ।
ਹਾਂ ਜੀ ਹਾਂ।
ਹਾਂ, ਗਰਮੀ ਵੱਧ ਪੈਂਦੀ ਆ ਤੇ ਤਾਂ ਕਰਕੇ ਤੁਸੀਂ ਚੈੱਕ ਕਰਦੇ। ਰੇਟ ਵਗੈਰਾ ਆਪਣੇ ਫਿਰ ਕਿਵੇਂ ਆ ਵੀ ਦਪਈ ਵਿੱਚ ਕਹਿੰਦੇ ਯਾਰ ਬਾਈ ਕਹਿੰਦਾ ਰੇਟ ਕਰਿਆ ਕਰੋ, ਤੂੰ ਕੀ ਕਹਿੰਦਾ ਵੀ ਰੇਟ ਕਰਨਾ ਕਿਵੇਂ?
ਰੇਟ ਜਦੋਂ ਕੋਈ ਆਊ ਆਪਣੇ ਨਾਲ ਉਦੋਂ ਗੱਲ ਕਰ ਲਾਂਗੇ।
ਕਿਉਂਕਿ ਹੋਰ ਪਸ਼ੂ ਆਉਂਦੇ ਰਹਿੰਦੇ ਆ ਤਾਂ ਕਰਕੇ ਹੈ।
ਹਾਂ ਜੀ ਹਾਂ ਹਾਂ। ਹੁਣ ਕੱਲ ਵੀ ਸੀਗੀਆਂ ਦੋ ਤਾਜ਼ੀਆਂ ਝੋਟੀਆਂ, ਵਿਕ ਗਈਆਂ ਹੁਣ।
ਬਾਈ ਕਹਿੰਦਾ ਹੋਰ ਪਸ਼ੂ ਆਉਂਦੇ ਰਹਿੰਦੇ ਆ ਤਾਂ ਕਰਕੇ ਵੀ ਬੈਗੀਆਂ। ਚੱਲ ਫੋਨ ਤੇ ਤੁਸੀਂ ਦਰਸ਼ਕ ਵੀਰੋ ਕੰਟੈਕਟ ਕਰ, ਨੰਬਰ ਦੇਵਾਂਗੇ ਆਪਾਂ। ਤੇ ਆਹ ਝੋਟੀ ਦੀ ਕੀ ਡਿਟੇਲ ਆ ਵੀਰੇ?
ਇਹ ਗੱਭਣ ਚੈੱਕ ਆ, ਚਾਰ ਮਹੀਨਿਆਂ ਦੀ, ਛੇ ਕਿਲੋ ਦੁੱਧ, ਛੇ ਕਿਲੋ ਦੁੱਧ ਆ।
ਅੱਛਾ, ਚੈੱਕ ਤੋਂ ਤੋਕੜ ਗੱਭਣ ਆ, ਚਾਰ ਮਹੀਨੇ ਦੀ ਆ, ਛੇ ਕਿਲੋ ਦੁੱਧ ਆ, ਚਾਰ ਮਹੀਨੇ ਦਾ।
ਗੱਭਣ। ਹਾਂ,
ਦਿਖਾ ਦੇ ਕਰਾ ਤੋਰ ਕੇ ਵੀ। ਇਹ ਮਿਲਦੀ ਪਹਾੜੇ ਤੇ ਹੀ ਆ, ਪਹਾੜੇ ਤੇ ਮਿਲਦੀ ਆ।
ਪਹਾੜੇ ਤੇ
ਚਾਰ ਮਹੀਨੇ ਦੀ, ਚਾਰ ਮਹੀਨੇ ਦੀ ਗੱਭਣ ਆ, ਛੇ ਕਿਲੋ ਦੁੱਧ ਆ, ਛੇ ਕਿਲੋ ਦੁੱਧ ਆ।
ਚਾਰਾਂ ਵਾਲੀ। ਹਾਂ ਜੀ
ਸਿੰਗ ਸੁੰਗ ਦੀ ਮੱਥੇ ਦੀ ਐਨ ਪੂਰੀ ਵਧੀਆ ਹੈਗਾ ਝੋਟੀ। ਸਿੰਗ ਸੁੰਗ ਕੁੰਡੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਥਣ ਵਗੈਰਾ ਵੀ ਆਪਾਂ ਤੁਹਾਨੂੰ ਦਿਖਾਉਣੇ ਹੋ, ਆਹ ਦੇਖ ਲਓ, ਥਣ ਵੀ ਵਧੀਆ ਲੱਗਿਆ ਹੋਇਆ। ਤੇ ਆਹ ਮੋੜ ਲਿਆ ਕਰਾਂ ਵੀਰੇ। ਚਾਰ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਆ ਵੀਰ ਕਹਿੰਦਾ ਇਹ ਥੱਲੇ।
ਹਾਂ ਜੀ।
ਤੇ ਤੇ ਵਧੀਆ ਝੋਟੀ ਆ, ਕੱਦ ਕਾਠ ਵਾਲੀ ਹੈ ਇਹ ਵੀ। ਤੇ ਤੁਸੀਂ ਦੇਖ ਸਕਦੇ ਹੋ ਪਿੰਡ ਸਹਿਬਾਜਪੁਰਾ ਨੇੜੇ ਰਾਏਕੋਟ। ਤੇ ਆ ਬੈੜ ਦੀ ਕੀ ਡਿਟੇਲ ਆ ਵੀਰੇ?
ਬੈੜੀ ਨੂੰ ਅੱਜ ਚੌਥਾ ਦਿਨ ਆ ਸੂਈ ਨੂੰ, ਤੇਰਾਂ ਕਿਲੋ ਬੌਲੀ ਆ ਜੀ, ਬੱਸੀ ਮਗਰ ਆ।
ਚੌਥਾ ਦਿਨ ਸੂਈ ਨੂੰ। ਕਿੰਨਾ ਬੋਲਾ ਬੋਲਾ ਇਹਦੇ ਦੁੱਧ? ਤੇਰਾਂ ਕਿਲੋ ਬੋਲੀ ਤਿਆਰ ਆ, ਬੱਚੀ ਮਗਰਾ।
ਹਾਂ,
ਦਰਸ਼ਕ ਵੀਰੋ ਦੇਖ ਸਕਦੇ ਹੋ, ਆਹ ਬੱਚੀ ਆ। ਤੇ ਪੰਦਰਾਂ ਸੋਲਾਂ ਕਿਲੋ ਦੇ ਦੂ।
ਦੁੱਧ ਪੰਦਰਾਂ ਸੋਲਾਂ ਕਿਲੋ ਦੇ ਦੂ ਆਰਾਮ ਦਾ।
ਸਿੰਗਾ ਸਿੰਘ ਆ ਹਨਾ, ਪਰ ਮਾੜੇ ਮਾੜੇ ਸਿੰਘ ਤਾਂ ਦਿਖਾ ਦੇ ਗੇੜਾ ਦੇ ਕੇ ਇਹਦਾ ਵੀ।
ਮਾੜੇ ਮਾੜੇ ਸਿੰਘ ਨੇ,
ਪੰਦਰਾਂ ਸੋਲਾਂ ਕਿਲੋ ਵੀਰ ਕਹਿੰਦਾ ਦੁੱਧ ਦੇ ਦੂਗੀ। ਦੰਦੋਂ ਤਾਂ ਨੀ ਦੇਖੀ ਕਿਵੇਂ ਆ?
ਦੁੱਗੀ ਹੋਈ ਆ।
ਦੁੱਗੀ ਆ ਦੰਦੋਂ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਚੌਥਾ ਦਿਨ ਅੱਜ।
ਚੌਥਾ ਦਿਨ ਸੂਈ ਨੂੰ ਹੋ ਗਿਆ। ਤੇ ਥਣ ਦੇ ਲੋ ਵਧੀਆ ਵਿੱਥ ਦੇ ਥਣ ਲੱਗਿਆ ਹੋਇਆ। ਤੇ ਚੌਥਾ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂਗੀ ਵੀਰ ਕਹਿੰਦਾ।
ਉਹ ਨਾ
ਤੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਰੇਟ ਵਗੈਰਾ ਵੀਰ ਕਹਿੰਦਾ ਸਾਰੇ ਫੋਨ ਤੇ ਕਰਾਂਗੇ। ਕਿੰਨਾ ਟਾਈਮ ਹੋ ਗਿਆ ਵੀਰੇ ਵਪਾਰ ਕਰਦੇ ਨੂੰ ਤੈਨੂੰ?
ਵੀਹ ਸਾਲ ਹੋ ਗਏ ਜੀ।
ਵੀਹ ਸਾਲ ਦਾ ਵਪਾਰ ਲੈਣ ਦਾ ਕੰਮ ਆ। ਆਪਾਂ ਅੱਗੇ ਵੀਡੀਓ ਪਾਈਆਂ, ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਰਿਹਾ।
ਬੈਗੀਆਂ ਸਾਰੀਆਂ।
ਹਾਂ।
ਬਸ ਆਪਾਂ ਕੰਮ ਹੀ ਇੱਕ ਨੰਬਰ ਕਰਦੇ ਹਾਂ ਦਰਸ਼ਕ ਵੀਰੋ, ਕੋਈ ਆਮ ਵੀਡੀਓ ਨਹੀਂ ਪਾਉਂਦੇ, ਕਿਉਂਕਿ ਆਪਾਂ ਨੂੰ ਕੋਈ ਹੈ ਨਹੀਂ ਇੱਦਾਂ ਵੀ ਜੇ ਕਿਸੇ ਨੂੰ ਲੋਟ ਆਉਂਦਾ ਪਸ਼ੂ, ਤੁਸੀਂ ਆਪਦੀ ਤਸੱਲੀ ਕਰੋ, ਤਸੱਲੀ ਤੇ ਲੈ ਜਾ ਸਕਦੇ ਹੋ। ਤੇ ਨੰਬਰ ਬੋਲ ਦਿਓ।
ਹਾਂ, ਤੋਂ ਥੋੜਾ ਜਿਹਾ ਲੇਟ ਹੋ ਗਿਆ, ਦੋ ਝੋਟੀਆਂ ਕੱਲ ਬੈ ਗਈਆਂ ਤਾਜ਼ੀਆਂ।
ਵਧੀਆ ਸੀਗੀਆਂ, ਮੈਂ ਹੀ ਲੇਟ ਹੋ ਗਿਆ ਥੋੜਾ ਜਿਹਾ ਹਨਾ।
ਹਾਂ ਹਾਂ।
ਤੇ ਨੰਬਰ ਬੋਲ ਦੇ ਕਹਿੰਦਾ।
ਸਤਾਨਵੇਂ ਅੱਠ ਤੇਰਾਂ ਜ਼ੀਰੋ ਉਨੱਤੀ ਅਠਾਈ।
ਸਤਾਨਵੇਂ ਅੱਠ ਤੇਰਾਂ ਜ਼ੀਰੋ ਉਨੱਤੀ ਅਠਾਈ। ਉਹ ਕੰਧ ਤੇ ਵੀ ਉੱਪਰ ਵੀਰ ਦਾ ਲਿਖਿਆ ਹੋਇਆ ਵੀ ਸਤਾਨਵੇਂ ਅੱਠ ਤੇਰਾਂ ਜ਼ੀਰੋ ਉਨੱਤੀ ਅਠਾਈ।
ਹਾਂਜੀ।
ਸ਼ਿਵਾਜਪੁਰਾ ਰਾਏਕੋਟ ਤੋਂ ਕਿੰਨੇ ਕਿਲੋਮੀਟਰ ਹੋ?
ਪੰਜ ਕਿਲੋਮੀਟਰ।
ਰਾਏਕੋਟ ਤੋਂ ਪੰਜ ਕਿਲੋਮੀਟਰ ਹੋ। ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਰਾਜਗੜ੍ਹ, ਰਾਜਗੜ੍ਹ ਤੋਂ ਸ਼ਿਵਾਜਪੁਰਾ ਪਿੰਡ ਆ ਜਾਂਦਾ।
ਹਾਂ ਜੀ ਹਾਂ।
ਤੇ ਵੀਰ ਕੋਲੇ ਹੋਰ ਵੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਲਓ, ਹੋਰ ਵੀ ਪਸ਼ੂ ਖਰੀਦਣ ਲਈ ਵੀਰ ਨੂੰ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਆਪਾਂ ਵਧੀਆ ਵਧੀਆ ਵੀਡੀਓ ਲਿਆਉਂਦੇ ਲਿਆਉਂਦੇ ਰਹੀਏ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।